ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਇਹ ਦੋਨੇ ਮੀਆਂ ਬੀਬੀ ਹੈ, ਜਲੰਧਰ ਰਾਮਾ ਮੰਡੀ ਤੋਂ ਆਏ ਆ। ਇਹਨਾਂ ਕੋਈ ਪ੍ਰੋਬਲਮ ਨਹੀਂ, ਆਓ ਇਹਨਾਂ ਦੀ ਜ਼ਬਾਨੀ ਸੁਣਦੇ ਆ। ਬੀਬੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਸਰ ਸਰਵਾਈਕਲ ਦੀ ਪ੍ਰੋਬਲਮ ਸੀਗੀ।
ਹਾਂਜੀ।
ਕਾਫੀ ਦਰਦ ਮੇਰੇ ਪੈ ਰਿਹਾ ਸੀਗਾ, ਸਵੈਲਿੰਗ ਕਾਫੀ ਹੋਈ ਹੋਈ ਸੀਗੀ।
ਦਵਾਈਆਂ ਖਾਂਦਿਆਂ ਨੂੰ ਕਿੰਨਾ ਕੁ ਚਿਰ ਹੋ ਗਿਆ?
ਮੈਨੂੰ 4-5 ਸਾਲ ਹੋ ਹੀ ਗਏ ਸੀਗੇ, ਜਿੱਦਾਂ 4-5 ਸਾਲ ਹੋ ਗਏ ਸੀ ਲਗਾਤਾਰ ਜਿੱਦਾਂ, ਤੇ ਫਿਰ ਦਰਦ ਹਟ ਜਾਂਦਾ ਸੀ, ਫਿਰ ਹੋਣ ਲੱਗ ਪੈਂਦਾ ਸੀ।
ਹਾਂਜੀ।
ਹੁਣ ਤਾਂ 10 ਦਿਨ ਤੋਂ ਕਾਫੀ ਜ਼ਿਆਦਾ ਦਰਦ ਵੱਧ ਗਿਆ ਸੀਗਾ।
ਅੱਛਾ ਜੀ।
ਤੇ ਹਾਂਜੀ, ਅਸੀਂ ਤੁਹਾਡਾ YouTube ਤੋਂ ਦੇਖਿਆ ਸੀਗਾ ਤੁਹਾਡਾ ਚੈਨਲ ਕਿ ਸਾਨੂੰ ਕਾਫੀ ਫਰਕ ਪਿਆ ਕਿ ਅਸੀਂ ਫਿਰ ਆਹ ਤੀਸਰਾ ਦਿਨ ਹੈ ਅੱਜ ਮੇਰਾ, ਅੱਜ ਮੇਰੇ ਬਿਲਕੁਲ ਪ੍ਰੋਬਲਮ ਬਿਲਕੁਲ ਠੀਕ ਹੈ, ਕੋਈ ਦਰਦ ਨਹੀਂ।
ਠੀਕ ਹੈ। ਹਾਂਜੀ, ਠੀਕ ਹੋ ਗਈ।
ਹਾਂਜੀ।
ਹਾਂਜੀ, ਕਿ 3 ਦਿਨਾਂ 'ਚ ਹੋ ਗਏ ਠੀਕ ਆ?
ਤੇ ਹਾਂਜੀ, 3 ਦਿਨ 'ਚ ਮੈਨੂੰ ਬਿਲਕੁਲ ਫਰਕ ਪੈ ਗਿਆ, ਬਿਲਕੁਲ ਠੀਕ ਆ।
ਹਾਂਜੀ, ਠੀਕ ਹੈ।
ਹਾਂਜੀ। ਤੇ
ਕੀ ਲੋਕਾਂ ਆਮ ਜਨਤਾ ਨੂੰ ਕਹਿਣਾ ਚਾਹੁੰਦੇ? ਕਈ ਬੀਬੀਆਂ ਬਹੁਤ ਸਰਵਾਈਕਲ ਤੋਂ ਪੀੜਤ ਵਾ, ਉਹਨਾਂ ਬੀਬੀਆਂ ਜਾਂ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਆ ਕਿ ਤੁਸੀਂ?
ਮੈਂ ਤੇ ਇਹ ਕਹੂੰਗੀ ਕਿ ਜ਼ਿਆਦਾ ਕਿਤੇ ਘੁੰਮਣ ਦੀ ਜ਼ਰੂਰਤ ਨਹੀਂ ਹੈਗੀ, ਤੁਹਾਡੇ ਕੋਲ ਆਉਣਾ, 3 ਦਿਨ 'ਚ ਫਰਕ ਪੈਂਦਾ, ਕੋਈ ਜ਼ਿਆਦਾ ਉਹ ਨਹੀਂ ਹੈਗਾ ਕਿ।
ਹੁਣ 3 ਦਿਨ ਚ ਐਨ ਸਹੀ ਹੋ ਗਿਆ, ਮੁੜ ਕੇ ਆਉਣ ਦੀ ਲੋੜ ਨਹੀਂ।
ਹਾਂਜੀ, 3 ਦਿਨ 'ਚ। ਨਹੀਂ, ਦੁਬਾਰਾ ਮੈਨੂੰ ਆਉਣ ਦੀ ਜ਼ਰੂਰਤ ਨਹੀਂ ਹੈਗੀ ਬਿਲਕੁਲ।
ਠੀਕ।
ਹੈ ਜਿਸ ਹਿਸਾਬ ਨਾਲ ਮੇਰੇ ਹਾਲਾਤ ਸੀਗੇ, ਮੈਨੂੰ ਤਾਂ ਲੱਗਦਾ ਸੀ ਬਹੁਤ ਜ਼ਿਆਦਾ ਪ੍ਰੋਬਲਮ ਵੱਧ ਗਈ ਆ, ਪਰ 3 ਦਿਨ 'ਚ ਫਰਕ ਪੈਣ ਕਰਕੇ ਮੈਨੂੰ ਤਾਂ ਇਹੀ ਆ ਕਿ ਰੱਬ ਬਣ ਕੇ ਸਾਨੂੰ ਤਾਂ ਤੁਸੀਂ ਮਿਲੇ ਆ ਕਿ ਜਿੰਨਾ ਕੁ ਸਾਨੂੰ ਫਰਕ ਪੈ ਗਿਆ ਆ।
ਹਾਂਜੀ, ਚਲੋ ਰੱਬ ਦੀਆਂ ਗੱਲਾਂ ਤਾਂ ਰੱਬ ਕੋਲੋਂ ਹੀ ਆ ਜੀ, ਅਸੀਂ ਤਾਂ ਇੱਕ ਮਾਮੂਲੀ ਜਿਹਾ ਇਨਸਾਨ ਵਾ।
ਹਾਂਜੀ। ਹਾਂਜੀ, ਨਹੀਂ, ਜੋ ਜਿਨ੍ਹਾਂ ਨੂੰ ਆਰਾਮ ਆਉਣਾ ਉਹਨਾਂ ਨੇ ਤਾਂ ਸਰ ਇਹੀ ਕਹਿਣਾ ਹੀ ਆ ਨਾ।
ਹਾਂਜੀ ਹਾਂਜੀ।
ਹਾਂਜੀ।
ਕਿ ਰਾਮਾ ਮੰਡੀ ਕਿਹੜੇ ਮਹੱਲੇ ਦੇ ਰਹਿਣ ਵਾਲੇ ਤੁਸੀਂ?
ਤੇ ਰਾਮਾ ਮੰਡੀ ਨੰਗਲ ਸ਼ਾਮਾ ਤੋਂ ਅਸੀਂ।
ਨੰਗਲ ਸ਼ਾਮਾ ਤੋਂ ਆ ਜੀ।
ਹਾਂਜੀ।
ਤਾਂ ਇਹਨਾਂ ਦੇ ਹਸਬੈਂਡ ਨਾਲ ਜੀ, ਬਾਈ ਜੀ ਆਪਣਾ ਕੀ ਨਾਮ ਆ?
ਮੇਰਾ ਨਾਮ ਲਾਡੀ ਹੈ ਜੀ।
ਅੱਛਾ, ਤੁਹਾਨੂੰ ਵੀ ਕੋਈ ਪ੍ਰੋਬਲਮ ਆ?
ਮੈਨੂੰ 15 ਸਾਲ ਹੋ ਗਏ ਸੀ, ਮੇਰੇ ਸੱਟ ਲੱਗ ਗਈ ਸੀ, ਮੋਟਰਸਾਈਕਲ ਤੋਂ ਡਿੱਗ ਗਿਆ ਸੀਗਾ।
ਅੱਛਾ ਜੀ,
ਮੈਂ ਕਾਫੀ ਜਗ੍ਹਾ ਦਿਖਾਇਆ ਜਿੱਦਾਂ, ਮਤਲਬ ਕਿ ਕੋਈ ਫਰਕ ਨਹੀਂ, ਲੱਤ ਨਾ ਮੈਂ ਆਕੜ ਜਾਂਦੀ ਸੀ ਲੱਤ, ਬਹੁਤ ਪ੍ਰੋਬਲਮ ਕਾਫੀ ਤੁਰਨ 'ਚ ਵੀ ਆਉਂਦੀ ਸੀ।
ਠੀਕ ਹੈ ਜੀ, ਠੀਕ ਆ।
ਅਤੇ ਹੁਣ ਮੈਂ ਅੱਜ ਪਹਿਲੇ ਦਿਨ ਹੀ ਤੁਹਾਡੇ ਕੋਲ ਆਇਆ ਹੈਗਾ, ਮਤਲਬ ਮੇਰੀ ਲੱਤ ਹੈ ਨਾ ਥੋੜ੍ਹਾ ਫਰੀ ਜਿਹਾ ਜਿੱਦਾਂ ਹੋ ਗਿਆ ਮੈਂ, ਮਤਲਬ ਵਧੀਆ ਤੁਰਨ ਫਿਰਨ ਨੂੰ ਨਾ।
ਆਰਾਮ ਜਿਹਾ ਫੀਲਿੰਗ ਕਰਦੇ ਆ।
ਹਾਂਜੀ, ਆਰਾਮ ਜਿਹਾ ਫੀਲਿੰਗ ਕਰਦਾ।
ਹਾਂ, ਕੋਈ ਨਹੀਂ, ਤੁਹਾਡੀ ਵੀ 3 ਕਦੇ 4 ਦਿਨ ਚ ਹੋ ਜਾਊਗੀ ਠੀਕ ਆ।
ਹਾਂਜੀ।
ਤੇ ਚਲੋ ਬਾਕੀ ਕਰਨਾ ਕਰਾਉਣਾ ਤਾਂ ਆਰਾਮ ਦੇਣਾ ਤਾਂ ਉੱਤੇ ਵਾਲਾ ਵਾਹਿਗੁਰੂ ਹੀ ਆ, ਸਾਡੀ ਤੇ ਔੜ ਪੌੜ ਹੀ ਹੁੰਦੀ ਆ।
ਹਾਂਜੀ। ਹਾਂਜੀ।
ਮੈਂ ਜਿੰਨੇ ਵੀ ਸਰਵਾਈਕਲ ਦੇ ਆ ਜਾਂ ਇਲਾਕੇ ਦੇ ਆ, ਕੋ ਸਾਡੇ ਲੋਕਲ ਵੀ ਕਈ ਦੇਖਦੇ ਆ, ਮੈਂ ਦੇਖਦਾ ਕਿ ਚੱਕਰ ਕਹਿੰਦੇ ਆ, ਚੱਕਰ ਜੇ ਕਿਸੇ ਨੂੰ ਸਰਵਾਈਕਲ ਨਾ ਆਉਂਦੇ ਤਾਂ ਉਹ ਪਹਿਲੇ ਦਿਨ ਹੀ ਖਤਮ ਹੋ ਜਾਣਗੇ 70 ਤੋਂ 80%। ਕਈ ਵਾਰੀ ਪਹਿਲੇ ਦਿਨ 4 ਤੋਂ 5 ਘੰਟੇ ਆਰਾਮ ਰਹਿੰਦਾ, ਦੂਜੇ ਦਿਨ ਜਦ ਤੁਸੀਂ ਆਉਂਗੇ ਫਿਰ ਪੱਕਾ ਆਰਾਮ ਆਉਣ ਲੱਗ ਪਊਗਾ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿਹਨੂੰ ਸਰਵਾਈਕਲ ਆ ਜਾਂ ਲੱਕ ਦਰਦ ਆ, ਡਿਸਕ ਆ, ਕੋਈ ਕਹਿੰਦਾ ਮਣਕਾ ਆ ਬਹਿ ਗਿਆ, ਕੋਈ ਕਹਿੰਦਾ ਉੱਠ ਖੜਿਆ, ਇਹ ਐਵੇਂ ਇੱਕ ਢਭਾਂਜ ਆ, ਇੱਕ ਇਹ ਅਗਲੇ ਮਰੀਜ਼ ਨੂੰ ਡਰਾਉਣ ਦੀਆਂ ਗੱਲਾਂ ਕਿ ਤੇਰਾ ਮਣਕਾ ਬਹਿ ਗਿਆ ਜੀ, ਇਹ ਉੱਠਣੀ ਦੱਬ ਹੋ ਗਿਆ। ਤੁਸੀਂ ਸਾਡੇ ਕੋਲ ਆਓ, ਤੁਹਾਨੂੰ ਪਹਿਲੇ ਦਿਨ ਹੀ ਫਰਕ ਪੈ ਜਾਊਗਾ। ਜਿਹਨੇ ਆਉਣਾ ਸਾਨੂੰ ਫੋਨ ਕਰਕੇ ਆਵੇ, ਫੋਨ ਕੀਤੇ ਤੋਂ ਬਗੈਰ ਨਾ ਆਵੇ ਕਿ ਜਿਹਨੇ ਇੱਥੇ ਆ ਕੇ ਪੁੱਛਣਾ, ਜਿੱਦਾਂ ਤੁਸੀਂ ਸਿੱਧੂ ਹੈਲਥ ਸੈਂਟਰ ਪੁੱਛਦੇ, ਕਈਆਂ ਨੂੰ ਨਹੀਂ ਪਤਾ ਲੱਗ, ਤੁਸੀਂ ਮੇਰਾ ਨਾਂ ਜਿਹੜਾ ਆਮ ਪਪੂਲਰ ਹੈ, ਮੇਰਾ ਸਿੱਧੂ ਪੱਤਰਕਾਰ ਆ ਕੇ ਪੁੱਛੋ ਕੋਟ ਫਤੂਹੀ ਦੇ ਵਿੱਚ ਆ ਕੇ। ਮੇਰਾ ਮੋਬਾਈਲ ਨੰਬਰ ਹੈਗਾ 9855719816, 98557 19816। ਜੇ ਕੋਈ ਮੁਲਾਜ਼ਮ ਆ, ਜੇ ਉਹ ਕੋਈ 6-7 ਵਜੇ ਵੀ ਆਉਣਾ ਚਾਹੁੰਦਾ, 8 ਵਜੇ ਵੀ ਆਉਣਾ ਚਾਹੁੰਦਾ, ਉਹ ਵੀ ਸਾਡੇ ਕੋਲ ਫੋਨ ਕਰਕੇ ਆ ਸਕਦਾ ਵਾ। ਤਾਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।